ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਗਰ ਸੋਹਰ ਸਿੰਘ ਗੁਰਦੁਆਰਾ ਢਾਬਸਰ ਪਾਤਸ਼ਾਹੀ ਛੇਵੀਂ ਉੱਥੇ ਪਹੁੰਚੇ ਹੋਏ ਹਾਂ, ਜਿੱਥੇ ਕਿ ਸਾਲਾਨਾ ਬਰਸੀ ਸਮਾਗਮ ਚੱਲ ਰਹੇ ਹੈਗੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਢਾਬਸਰ ਪਿੰਡ ਨਗਰ ਸੋਹਰ ਸਿੰਘ। ਸੋ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ, ਜਿੱਥੇ ਕਿ ਅੱਜ ਇੱਥੇ ਸਾਲਾਨਾ ਬਰਸੀ ਸਮਾਗਮ ਦਲ ਪੰਥ ਸੋਹਰ ਸਿੰਘ ਦੇ 11ਵੇਂ ਜਾਨਸ਼ੀਨ ਸੰਤ ਮਹਾਂਪੁਰਖ ਬਾਬਾ ਦਇਆ ਸਿੰਘ ਜੀ ਦੀ ਸਾਲਾਨਾ ਬਰਸੀ ਦੇ ਸਮਾਗਮ ਚੱਲ ਰਹੇ ਹੈਗੇ ਆ। ਉੱਥੇ ਨਾਲ ਗੁਰਬਾਣੀ ਕੰਠ ਮੁਕਾਬਲੇ ਕਰਾਏ ਜਾ ਰਹੇ, ਗੁਰਮਤਿ ਜਿਹੜੇ ਅੱਜ ਮੁਕਾਬਲੇ ਕਰਾਏ ਜਾ ਰਹੇ। ਤਸਵੀਰਾਂ ਤੁਹਾਡੇ ਨਾਲ ਅਸੀਂ ਅੱਗੇ ਵੀ ਸਾਂਝੀਆਂ ਕਰਦੇ ਹਾਂ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਨੇ ਕਿ ਜਿੱਥੇ ਗੁਰਮਤਿ ਮੁਕਾਬਲਾ ਵੀ ਕਰਾਇਆ ਜਾ ਰਿਹਾ ਬੱਚਿਆਂ ਦਾ, ਛੋਟੇ ਛੋਟੇ ਬੱਚਿਆਂ ਦਾ, ਵੱਖ-ਵੱਖ ਸਕੂਲਾਂ ਤੋਂ ਜਿਹੜੇ ਬੱਚੇ ਪਹੁੰਚੇ ਹੋਏ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇੱਧਰ ਜਿਹੜਾ ਦਸਤਾਰ ਮੁਕਾਬਲਾ ਤੇ ਦਸਤਾਰ ਮੁਕਾਬਲੇ ਦੇ ਵਿੱਚ ਬੱਚਿਆਂ ਵੱਲੋਂ ਜਿਹੜੀ ਪੱਗਾਂ ਦੀਆਂ ਪੂਣੀਆਂ ਕੀਤੀਆਂ, ਨਾਲ ਜਿਹੜਾ ਦਮਾਲਾ ਮੁਕਾਬਲਾ, ਨਾਲ ਪੰਜਾਬੀ ਸੁੰਦਰ ਲਿਖਾਈ ਮੁਕਾਬਲੇ ਤੇ ਗੁਰਬਾਣੀ ਕੰਠ ਮੁਕਾਬਲੇ, ਦਸਤਾਰ ਮੁਕਾਬਲੇ ਕਰਾਏ ਜਾ ਰਹੇ। ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੈਗੇ ਹੋ। ਇੱਥੇ ਅੱਜ ਨਗਰ ਸੋਹਰ ਸਿੰਘ ਦੇ ਵਿੱਚ ਮੀਰੀ ਪੀਰੀ ਵੈਲਫੇਅਰ ਸੋਸਾਇਟੀ ਨਗਰ ਸੋਹਰ ਸਿੰਘ ਤੋਂ ਜਿਹੜੇ ਨੌਜਵਾਨ ਹੈਗੇ ਆ, ਇੱਥੋਂ ਦੀ ਕਮੇਟੀ ਹੈਗੀ, ਉਹਨਾਂ ਵੱਲੋਂ ਹਰੇਕ ਸਾਲ ਇਹ ਉਪਰਾਲਾ ਕੀਤਾ ਜਾਂਦਾ। ਵੱਖ-ਵੱਖ ਸਕੂਲਾਂ ਦੇ ਜਿਹੜੇ ਬੱਚੇ ਇੱਥੇ ਪਹੁੰਚਦੇ ਹੈਗੇ ਆ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਨੇ ਹੈਗੇ। ਸੋ ਇਸ ਜਗ੍ਹਾ ਤੇ ਬੱਚਿਆਂ ਦਾ ਜਿਹੜਾ ਨਾਮ ਦਰਜ ਕੀਤਾ ਜਾਂਦਾ, ਸੁੰਦਰ ਲਿਖਾਈ ਮੁਕਾਬਲੇ ਜਿਹੜੇ ਕਰਵਾਏ ਜਾ ਰਹੇ ਆ, ਉਹਨਾਂ ਦਾ ਬੱਚਿਆਂ ਦਾ ਨਾਮ ਦਰਜ ਕੀਤਾ ਜਾ ਰਿਹਾ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਨੇ ਹੈਗੇ ਆ ਕਿ ਇੱਥੇ ਗੁਰਬਾਣੀ ਕੰਠ ਮੁਕਾਬਲਾ, ਉਹਨਾਂ ਬੱਚਿਆਂ ਦੇ ਨਾਮ ਦਰਜ ਕੀਤੇ ਜਾ ਰਹੇ ਆ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੱਚਿਆਂ ਦੇ ਜਿਹੜੇ ਅਧਿਆਪਕ ਹੈਗੇ ਆ, ਬੱਚੇ ਪਹੁੰਚ ਰਹੇ ਆ, ਬੱਚਿਆਂ ਦੇ ਨਾਮ ਦਰਜ ਕੀਤੇ ਜਾ ਰਹੇ ਆ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਨਗਰ ਸੋਹਰ ਸਿੰਘ ਤੋਂ। ਮੀਰੀ ਪੀਰੀ ਵੈਲਫੇਅਰ ਸੋਸਾਇਟੀ ਦੇ ਨੌਜਵਾਨਾਂ ਵੱਲੋਂ ਇਹ ਹਰੇਕ ਸਾਲ ਇਹ ਉਪਰਾਲਾ ਕੀਤਾ ਜਾਂਦਾ ਹੈ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਅੱਜ ਬੱਚੇ ਆ, ਉਹਨਾਂ ਨੂੰ ਇਨਾਮ ਵੀ ਦਿੱਤੇ ਜਾਣੇ ਆ, ਨਕਦ ਇਨਾਮ ਵੀ ਦਿੱਤੇ ਜਾਣੇ, ਨਾਲ ਜਿਹੜਾ ਟਰੋਫੀਆਂ ਦੇ ਕੇ ਸਨਮਾਨਿਤ ਕੀਤਾ ਜਾਣਾ ਉਹਨਾਂ ਵਾਸਤੇ। ਜਿਹੜਾ ਇੱਥੇ ਇਨਾਮ ਜਿਹੜਾ ਟਰੋਫੀਆਂ ਦੇ ਰੂਪ 'ਚ ਤੁਸੀਂ ਦੇਖ ਸਕਦੇ ਹੋ ਡੈਸਕ ਦੇ ਵਿੱਚ ਜਿਹੜਾ ਉੱਪਰ ਪਏ ਹੋਏ ਆ ਬੈਂਚ ਦੇ ਉੱਪਰ ਤੁਸੀਂ ਦੇਖ ਸਕਦੇ ਹੋ।
ਹਾਂਜੀ, ਗੁਰਬਾਣੀ ਕੰਠ ਮੁਕਾਬਲਾ ਭਾਗ ਊੜਾ ਸ਼ੁਰੂ ਹੋ ਗਿਆ ਜੀ। ਗੁਰਬਾਣੀ ਕੰਠ ਮੁਕਾਬਲਾ ਐੜਾ ਗਰੁੱਪ, ਉਹ ਵੀ ਸ਼ੁਰੂ ਹੋ ਗਿਆ।
ਇਸ ਪ੍ਰੋਗਰਾਮ ਦਾ ਸਭ ਤੋਂ ਵੱਡਾ ਆਪਾਂ ਅਵਾਰਡ ਕਹਿ ਸਕਦੇ ਹਾਂ,
ਐੜੇ ਗਰੁੱਪ ਵਾਲੇ ਵੀ ਪਰਿਕਰਮਾ ਦੇ ਵਿੱਚ ਜੇਕਰ ਕੋਈ ਰਹਿ ਗਿਆ, ਗੁਰਦੁਆਰਾ ਸਾਹਿਬ ਦੀ ਪਰਿਕਰਮਾ ਦੇ ਉੱਪਰਲੇ ਪਾਸੇ ਪਹੁੰਚ ਜਾਓ।
ਬੀਬਾ ਸਿੱਖ ਬੱਚਾ ਅਵਾਰਡ। ਸੋ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਵੱਲੋਂ ਇਹ ਨਾਮ ਦਿੱਤਾ ਜਾਣਾ। ਆਪਣੇ ਨਗਰ ਜਿਹੜਾ ਸੋਹਰ ਸਿੰਘ ਹੈ, ਉਸ ਪਿੰਡ ਦੇ ਵਿੱਚ ਇੱਕ ਬੀਬਾ ਸਿੱਖ ਬੱਚਾ ਅਵਾਰਡ ਦੇ ਨਾਲ ਹੀ ਸਨਮਾਨਿਤ ਕੀਤਾ ਜਾਂਦਾ ਹੈਗਾ।
ਇੱਕ ਗੱਲ ਹੋਰ ਧਿਆਨ ਦਿਓ, ਜਿਹੜਾ ਕੁਇਜ਼ ਮੁਕਾਬਲਾ ਹੈ, ਗੁਰਮਤਿ ਪ੍ਰਸ਼ਨੋਤਰੀ ਮੁਕਾਬਲਾ, ਉਹਦੇ ਵਿੱਚ ਸਾਡੇ ਕੋਲੇ ਸਿਰਫ 6 ਟੀਮਾਂ ਆਈਆਂ।
ਸੋ ਤਸਵੀਰਾਂ ਤੁਸੀਂ ਇੱਧਰ ਦੇਖ ਸਕਦੇ ਹੋ ਲਗਾਤਾਰ ਜਿਹੜੇ ਇਹਨਾਂ ਪ੍ਰੋਗਰਾਮ ਦੇ ਵਿੱਚ ਲਗਾਤਾਰ ਹੈ ਗੁਰਦੁਆਰਾ ਢਾਬਸਰ ਪਾਤਸ਼ਾਹੀ ਛੇਵੀਂ ਦੇ ਵਿੱਚ ਨਗਰ ਸੋਹਰ ਸਿੰਘ ਦੇ ਵਿੱਚ ਜਿਹੜਾ ਅੱਜ ਪ੍ਰੋਗਰਾਮ ਕੀਤੇ ਜਾ ਰਹੇ ਆ।
ਜੇਕਰ 6 ਟੀਮਾਂ ਤੋਂ ਵੱਧ ਬੱਚੇ ਆਉਂਦੇ ਆ, ਫੇਰ ਅਸੀਂ ਲਿਖਤੀ ਟੈਸਟ ਲੈਣਾ ਹੈ।
ਜਿਹੜਾ ਦਸਤਾਰ ਮੁਕਾਬਲੇ ਹੈਗੇ, ਉਹਨਾਂ ਦੀ ਉਮਰ ਦੱਸੀ ਹੈਗੀ ਨਾਲ, ਔਰ ਜਿਹੜਾ ਪਹਿਲਾ ਨਾਮ ਹੈਗਾ ਉਹ 11,000, ਜਿਹੜਾ 15 ਤੋਂ 21 ਸਾਲ ਔਰ ਉਮਰ 3 ਸਾਲ ਤੋਂ 14 ਸਾਲ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਇਨਾਮ ਹੈਗਾ 5000।
ਹੁਣ ਤੱਕ 6 ਟੀਮਾਂ ਆਈਆਂ। ਜੇਕਰ ਇਸ ਤੋਂ ਬਾਅਦ ਕੋਈ ਟੀਮ ਆਵੇਗੀ ਤੇ ਫੇਰ ਉਹਨਾਂ ਦਾ ਲਿਖਤੀ ਚੈੱਕ ਹੋ ਜਾਏਗਾ, ਨਹੀਂ ਤਾਂ ਉਹਨਾਂ 6 ਟੀਮਾਂ ਦਾ ਮੁਕਾਬਲਾ ਕਰਾ ਦਿੱਤਾ ਜਾਵੇਗਾ। ਜਿਹੜਾ ਇਕੱਲਾ ਅਲੱਗ ਆਇਆ ਬੱਚਾ, ਉਹ ਉਹਦੇ 'ਚ ਭਾਗ ਨਹੀਂ ਲੈ ਸਕੇਗਾ।
ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਸਕਦੇ ਹੈਗੇ ਆ, ਬੱਚਿਆਂ ਨੂੰ ਜਿਹੜੇ ਇਨਾਮ ਦਿੱਤੇ ਜਾਣੇ ਹੈਗੇ ਆ।
ਦੋ ਬੱਚਿਆਂ ਦੀ ਇੱਕ ਟੀਮ ਹੀ ਉਹਦੇ ਵਿੱਚ ਭਾਗ ਲਵੇਗੀ।
ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰਦੇ ਨੇ ਹੈਗੇ ਆ। ਇੱਧਰ ਬੱਚਿਆਂ ਦਾ ਜਿਹੜਾ ਨਾਮ ਦਰਜ ਕੀਤਾ ਜਾ ਰਿਹਾ ਹੈ, ਜਿਹੜੇ ਬੱਚੇ ਦਸਤਾਰ ਮੁਕਾਬਲਿਆਂ 'ਚ ਭਾਗ ਲਾ ਰਹੇ ਹੈਗੇ ਆ। ਸੋ ਲਗਾਤਾਰ ਉਹਨਾਂ ਨੂੰ ਜਿਹੜੇ ਟੋਕਨ ਦਿੱਤੇ ਜਾ ਰਹੇ ਹੈਗੇ ਆ। ਸੋ ਇੱਥੋਂ ਜਿਹੜੇ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਦੇ ਜਿਹੜੇ ਪ੍ਰਬੰਧਕ ਹੈਗੇ ਆ, ਨੌਜਵਾਨ ਹੈਗੇ ਆ, ਉਹਨਾਂ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਔਰ ਬੱਚਿਆਂ ਨੂੰ ਬੜੇ ਵਧੀਆ ਤਰੀਕੇ ਨਾਲ ਇੱਥੇ ਬੈਠਣ ਦਾ ਪ੍ਰਬੰਧ ਵੀ ਕੀਤਾ ਗਿਆ। ਨਾਲ ਜਿਹੜਾ ਇਸ ਨਗਰ ਦੀ ਕਮੇਟੀ ਹੈਗੀ ਏ, ਸਾਰੇ ਵੀਰ ਬੈਠੇ ਹੈਗੇ ਆ। ਸੋ ਬੱਚੇ ਬੈਠੇ ਹੈਗੇ ਆ ਕਤਾਰਾਂ ਦੇ ਵਿੱਚ ਬੜੇ ਵਧੀਆ ਤਰੀਕੇ ਦੇ ਨਾਲ। ਹਾਲਾਂਕਿ ਜਿਹੜਾ ਅਜੇ ਜਿਹੜੇ ਮੁਕਾਬਲੇ ਆ ਸ਼ੁਰੂ ਹੋਣੇ ਹੈਗੇ ਆ, ਤਿਆਰੀਆਂ ਚੱਲ ਰਹੀਆਂ ਹੈਗੀਆਂ। ਲਗਾਤਾਰ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਨੇ। ਵੱਖ-ਵੱਖ ਸਕੂਲਾਂ ਦੇ ਬੱਚੇ ਜਿਹੜੇ ਇੱਥੇ ਪਹੁੰਚੇ ਹੋਏ ਆ। ਸੋ ਲਗਾਤਾਰ ਤੁਹਾਡੇ ਨਾਲ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹੈਗੇ ਨਗਰ ਸੋਹਰ ਸਿੰਘ ਤੋਂ, ਜਿੱਥੇ ਕਿ ਅੱਜ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਗੁਰਮਤਿ ਮੁਕਾਬਲੇ ਕਰਾਏ ਜਾ ਰਹੇ, ਵੱਖ-ਵੱਖ ਵਰਗ ਹੈਗੇ ਆ ਔਰ ਬੱਚਿਆਂ ਨੂੰ ਬਹੁਤ ਵੱਡੇ ਇਨਾਮ ਦਿੱਤੇ ਜਾਣੇ ਹੈਗੇ। ਸੋ ਵੱਖ-ਵੱਖ ਸਕੂਲਾਂ ਦੇ ਬੱਚੇ ਜਿਹੜੇ ਇੱਥੇ ਪਹੁੰਚੇ ਹੈਗੇ ਆ ਔਰ ਬੱਚਿਆਂ ਵੱਲੋਂ ਜਿਹੜਾ ਇੱਥੇ ਵੱਖ-ਵੱਖ ਜਿਹੜੇ ਮੁਕਾਬਲੇ ਹੋਣੇ ਆ, ਉਹਨਾਂ ਦੇ ਵਿੱਚ ਭਾਗ ਲਿਆ ਜਾਣਾ। ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹੈਗੇ ਨਗਰ ਸੋਹਰ ਸਿੰਘ ਤੋਂ।
ਜੀ, ਅਸੀਂ ਸਮੁੱਚੀ ਮੀਰੀ ਪੀਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਥੋੜ੍ਹੇ ਜਿਹੇ ਸਮੇਂ ਵਿੱਚ ਆਪਣਾ ਕੀਮਤੀ ਸਮੇਂ ਦੇ ਵਿੱਚ ਇਹਨਾਂ ਨੇ ਬੱਚਿਆਂ ਨੂੰ ਤਿਆਰ ਕੀਤਾ। ਜਿਵੇਂ ਜਿਵੇਂ ਅਸੀਂ ਸਿਫਾਰਿਸ਼ ਕੀਤੀ ਸੀ ਬੱਚਿਆਂ ਦੇ ਪ੍ਰਸ਼ਨੋਤਰੀ ਜਾਂ ਸੁੰਦਰ ਲਿਖਾਈ ਮੁਕਾਬਲੇ, ਬਾਣੀ ਕੰਠ ਮੁਕਾਬਲੇ, ਦਸਤਾਰ ਮੁਕਾਬਲੇ, ਸਾਰੀਆਂ ਇਹ ਸੇਵਾਵਾਂ ਬਹੁਤ ਸੋਹਣੀਆਂ ਨਿਭਾਈਆਂ। ਵਿਸ਼ੇਸ਼ ਤੌਰ ਤੇ ਵੀਰ ਜੀ ਗੁਰਭੇਜ ਸਿੰਘ, ਜਿਨ੍ਹਾਂ ਨੇ ਆਪਣੀ ਛੁੱਟੀ ਦਾ ਖਿਆਲ ਵੀ ਨਹੀਂ ਕੀਤਾ ਕਿ ਮੈਂ ਹੁਣ ਕਿਤੇ ਰਿਸ਼ਤੇਦਾਰੀ 'ਚ ਜਾਣਾ ਜਾਂ ਮੈਂ ਆਪਣੇ ਹੋਰ ਘਰ ਦੇ ਕੰਮ ਕਰਨੇ ਆ। ਇਹਨਾਂ ਨੇ ਹਰ ਸਮੇਂ ਵੀ ਜਿੱਥੇ ਵੀ ਸਾਨੂੰ ਲੋੜ ਮਹਿਸੂਸ ਹੋਈ, ਵੀਰ ਜੀ ਸਦਾ ਹੀ ਹਾਜ਼ਰ ਰਹੇ। ਇਹਨਾਂ ਦੀ ਅਗਵਾਈ ਵਿੱਚ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਤੇ ਅੱਜ ਜੋ ਵੀ ਬੱਚੇ ਸਾਡੇ ਦੀਆਂ ਪ੍ਰਾਪਤੀਆਂ ਹੋਈਆਂ ਏ, ਇਹਨਾਂ ਨੇ ਸਾਡੇ ਮਾਰਗਦਰਸ਼ਕ ਹੈਗੇ ਆ। ਜੋ ਸਾਨੂੰ ਇਹ ਅਗਵਾਈ ਦਿੰਦੇ ਆ, ਉਹ ਅਸੀਂ ਬੱਚਿਆਂ ਤੱਕ ਪਹੁੰਚਾਉਂਦੇ ਆ। ਵਿਸ਼ੇਸ਼ ਤੌਰ ਤੇ ਵੀਰ ਜੀ ਗੁਰਭੇਜ ਸਿੰਘ ਜੀ, ਵੀਰ ਜੀ ਰਣਜੀਤ ਸਿੰਘ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਹੀ ਉਪਰਾਲਾ ਹੈ ਜਿਹੜਾ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਵੱਲੋਂ ਸੀ, ਬਹੁਤ ਹੀ ਵਧੀਆ ਸੀ। ਜੋ ਵੀ ਅੱਜ ਜਿਹੜੇ ਇਹ ਦਸਤਾਰ ਮੁਕਾਬਲੇ ਜਾਂ ਪੰਜਾਬੀ ਸੁੰਦਰ ਲਿਖਾਈ ਮੁਕਾਬਲੇ ਜੋ ਵੀ ਕਰਵਾਇਆ ਜਾ ਰਿਹਾ, ਇਹ ਅੱਜ ਸਮੇਂ ਦੀ ਬਹੁਤ ਵੱਡੀ ਮੰਗ ਹੈ। ਬੱਚਿਆਂ ਦਾ ਗੁਰਬਾਣੀ ਦੇ ਨਾਲ ਜੁੜਨਾ ਜਾਂ ਬੱਚਿਆਂ ਦਾ ਪੰਜਾਬੀ ਮਾਂ ਬੋਲੀ ਨੂੰ ਸੰਭਾਲਣਾ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਇਹ ਸਾਡੇ ਵਿਰਸੇ ਨੂੰ ਜਿਹੜਾ ਸੰਭਾਲਦੀਆਂ ਨੇ। ਤਾਂ ਜਿੱਥੇ ਹੋਰ ਇੰਨੇ ਮੁਕਾਬਲੇ ਹੋ ਰਹੇ ਆ, ਇਹ ਮੇਨ ਨੇ ਜਿਨ੍ਹਾਂ ਦੇ ਨਾਲ ਬੱਚੇ ਜਿਹੜੇ ਸਹੀ ਸੇਧ ਵੱਲ ਜਾਂਦੇ ਆ। ਸੋ ਮੈਂ ਚਾਹੁੰਦੀ ਹਾਂ ਕਿ ਇਹ ਹਮੇਸ਼ਾ ਹੀ ਇੱਦਾਂ ਦੇ ਮੁਕਾਬਲੇ ਹੁੰਦੇ ਰਹਿਣੇ ਚਾਹੀਦੇ ਆ। ਨਾਲ ਜਿਨ੍ਹਾਂ ਵੀਰਾਂ ਨੇ ਇਹਨਾਂ ਦਾ ਪ੍ਰਬੰਧ ਕੀਤਾ ਆ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਉਹ ਇਸੇ ਤਰ੍ਹਾਂ ਸੇਵਾ ਜਿਹੜੀ ਹੈ ਨਿਭਾਉਂਦੇ ਰਹਿਣ, ਤਾਂ ਜੋ ਬੱਚਿਆਂ ਦਾ ਮਨੋਬਲ ਵਧੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਰ ਸਾਲ ਦੀ ਤਰ੍ਹਾਂ ਨਾ ਫੱਗਣ ਮਹੀਨੇ ਦੀ ਮੱਸਿਆ ਤੇ ਇਹ ਪ੍ਰੋਗਰਾਮ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਵੱਲੋਂ ਆਰਗੇਨਾਈਜ਼ ਕੀਤਾ ਜਾਂਦਾ ਹੈ, ਤਾਂ ਕਿ ਸਮਾਜ ਵਿੱਚ ਜੋ ਅੱਜ ਕੱਲ੍ਹ ਬਹੁਤ ਜ਼ਿਆਦਾ ਕੁਰੀਤੀਆਂ, ਨਸ਼ਾ ਔਰ ਜੋ ਬਹੁਤ ਖਰਾਬ ਅੱਜ ਕੱਲ੍ਹ ਨੌਜਵਾਨ ਹੋ ਰਹੇ ਆ, ਤਾਂ ਇਹ ਪ੍ਰੋਗਰਾਮ ਦਾ ਮਕਸਦ ਇਹ ਹੁੰਦਾ ਕਿ ਉਹਨਾਂ ਨੂੰ ਸੇਧ ਮਿਲ ਸਕੇ ਔਰ ਹਰ ਕੋਈ ਇਹਦੇ ਵਿੱਚ ਸਾਡੇ ਨੌਜਵਾਨ, ਇਲਾਕੇ ਦੇ ਨੌਜਵਾਨ, ਸਾਡੇ ਪਿੰਡ ਦੇ ਨੌਜਵਾਨ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਇਸ ਵਾਰ ਵੀ, ਪਿਛਲੀ ਵਾਰ ਵੀ ਔਰ ਉਦੋਂ ਪਿਛਲੀ ਵਾਰ ਵੀ ਦਸਤਾਰ ਮੁਕਾਬਲੇ, ਬਾਣੀ ਕੰਠ ਮੁਕਾਬਲੇ, ਹੋਰ ਕਈ ਤਰ੍ਹਾਂ ਦੇ ਜਿਹੜੇ ਗੁਰ ਸਿੱਖੀ ਦੇ ਨਾਲ ਸੰਬੰਧ ਰੱਖਦੇ ਆ, ਇਦਾਂ ਦੇ ਕੰਪੀਟੀਸ਼ਨ ਕਰਵਾਏ ਗਏ ਆ ਤਾਂ ਕਿ ਸਾਡੇ ਆਉਣ ਵਾਲੇ ਜਿਹੜੇ ਸਾਡੇ ਛੋਟੇ ਭੈਣ ਭਰਾ ਆ, ਤਾਂ ਉਹਨਾਂ ਨੂੰ ਗੁਰਬਾਣੀ ਨਾਲ ਪਿਆਰ ਹੋਵੇ ਔਰ ਸੇਧ ਮਿਲ ਸਕੇ, ਗੁਰੂ ਘਰ ਨਾਲ ਜੁੜਨ ਤੇ।
ਇਹੋ ਜਿਹੇ ਹੋਰ ਉਪਰਾਲੇ ਲਗਾਤਾਰ ਕਰਦੇ ਰਹੋਗੇ, ਜਿਹੜਾ ਹਰੇਕ ਸਾਲ ਕਰਦੇ ਰਹੋਗੇ ਜੀ?
ਹਾਂਜੀ, ਬਿਲਕੁਲ ਬਿਲਕੁਲ। ਇਹ ਸਾਡੇ ਜਿਹੜੇ ਉਪਰਾਲੇ ਆ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਵੱਲੋਂ ਚੱਲਦੇ ਰਹਿਣਗੇ ਤੇ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਹੋਰ ਵੀ, ਜਿਵੇਂ ਅਸੀਂ ਐਜੂਕੇਸ਼ਨ ਤੇ ਕੰਮ ਕਰ ਰਹੇ ਹਾਂ, ਮੈਡੀਕਲ ਸਹੂਲਤਾਂ ਤੇ ਕੰਮ ਕਰ ਰਹੇ ਹਾਂ। ਅਸੀਂ ਇੱਥੇ ਇੱਕ ਅੱਖਾਂ ਦਾ ਕੈਂਪ ਵੀ ਲਵਾਇਆ ਹੈ, 150 ਪੇਸ਼ੈਂਟ ਉਹਦੇ ਵਿੱਚ ਆਇਆ ਹੈ ਔਰ 30-35 ਪੇਸ਼ੈਂਟ ਆ ਜਿਨ੍ਹਾਂ ਦਾ ਅਸੀਂ ਉਹਨਾਂ ਦੇ ਜਿਵੇਂ ਅੱਖਾਂ ਦੇ ਆਪਰੇਸ਼ਨ ਵਗੈਰਾ ਉਹ ਵੀ ਅੱਗੇ ਜਾ ਕੇ ਕਰਵਾਵਾਂਗੇ। ਤਾਂ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਆਪਣੇ ਕੰਮ ਪ੍ਰਤੀ ਵਚਨਬੱਧ ਆ ਤੇ ਵਚਨਬੱਧ ਰਹੂਗੀ ਤੇ ਟਾਈਮ ਟਾਈਮ ਤੇ ਕੰਮ ਕਰਦੇ ਰਵਾਂਗੇ।
ਠੀਕ ਹੈ ਬਾਈ, ਧੰਨਵਾਦ ਜੀ।